ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਆਪਾਂ ਕੱਢਣ ਲੱਗ ਰਹੇ ਹਾਂ ਜੀ ਸੂਟ, ਹੱਥਾਂ ਨਾਲ ਕਢਾਈ ਦਾ ਸੂਟ ਕੱਢਣ ਲੱਗ ਰਹੇ ਆਪਾਂ। ਅਸਮਾਨੀ ਜਿਹੇ ਲਾਈਟ ਜਿਹੇ ਬਲੂ ਕਲਰ ਦਾ ਸੂਟ ਹੈ, ਗਲਾ ਬਣਾ ਰਹੇ ਆਪਾਂ ਇਸ ਦਾ। ਇਸ ਤਰ੍ਹਾਂ ਗਲੇ ਤੇ ਆਲੇ ਦੁਆਲੇ ਆਪਾਂ ਕੱਟ ਦਾਣੇ ਨਾਲ ਤੇ ਐਂ ਬਣਾਵਾਂਗੇ, ਕੱਟ ਦਾਣਾ ਤੇ ਮੋਤੀ ਲਾ ਕੇ। ਤੇ ਇੱਥੇ ਨੀਚੇ ਆਪਾਂ ਐਂਕਰ ਧਾਗੇ ਨਾਲ ਫੁੱਲ ਬਣਾਉਣ ਲੱਗ ਰਹੇ ਹਾਂ। ਪਹਿਲਾਂ ਐਂ ਲੱਗਦਾ ਸੀ ਪਤਾ ਨਹੀਂ ਜੀ ਕਿੰਨਾ ਕੁ ਔਖਾ ਕੰਮ ਹੋਊਗਾ ਇਹ, ਪਰ ਜਿਹੜੇ ਬੰਦੇ ਨੇ ਕਰਨਾ ਹੋਵੇ ਉਹਦੇ ਲਈ ਕੁਝ ਵੀ ਔਖਾ ਨਹੀਂ ਹੁੰਦਾ, ਸਭ ਕੁਝ ਸੌਖਾ ਹੁੰਦਾ। ਨਾਲੇ ਆਪਦੀ ਹੱਥੀਂ ਕੱਢ ਕੇ ਸੂਟ ਪਾਏ ਨਾਲ ਹੋਰ ਹੀ ਸਕੂਨ ਮਿਲਦਾ। ਕਿੰਨੇ ਮਰਜ਼ੀ ਕਢਵਾਈ ਜਾਈਏ ਆਪਾਂ, ਪੈਸਾ ਲਾਈਏ, ਆਪਾਂ ਨੂੰ ਐਂ ਲੱਗਦਾ ਵੀ ਹਾਏ ਇੰਨਾ ਪੈਸਾ ਲੱਗ ਗਿਆ ਸੂਟ ਤੇ, ਇੰਨਾ ਪੈਸਾ ਲੱਗ ਗਿਆ। ਉਹ ਆਪਾਂ ਨੂੰ ਬਸ ਪਾਉਣ ਦਾ ਐਂ ਹੁੰਦਾ ਹੀ ਨਹੀਂ ਵੀ ਹਾਂ ਇੰਨਾ ਪੈਸਾ ਲਾਇਆ ਆਪਾਂ। ਜੇ ਆਪਾਂ ਆਪ ਬਣਾ ਕੇ ਪਾਵਾਂਗੇ, ਆਪਾਂ ਨੂੰ ਇੰਨਾ ਸ਼ੌਂਕ ਚੜ੍ਹਦਾ ਵੀ ਆਪਾਂ ਆਪਣਾ ਸੂਟ ਆਪ ਤਿਆਰ ਕਰਕੇ ਬਣਾਇਆ ਤੇ ਆਪਦੇ ਹੱਥਾਂ ਦੀ ਮਿਹਨਤ ਨਾਲ ਬਣਾਇਆ। ਕੋਈ ਪੈਸਾ ਨਹੀਂ ਤੇ ਕੁਛ ਖਰਚ ਨਹੀਂ ਆਉਂਦਾ, ਕੁਛ ਨਹੀਂ ਖਰਚ ਆਉਂਦਾ ਜੀ। ਸਿਰਫ 5 ਰੁਪਈਆਂ ਦੀ ਇਹ ਗੁੱਟੀ ਹੈ, ਐਂਕਰ ਧਾਗਾ 5 ਰੁਪਈਆਂ ਦੀ ਆਉਂਦੀ ਹੈ। ਵੱਧੋ ਵੱਧ 100 ਦੇ ਲੱਗ ਜਾਣਗੇ ਇੱਕ ਤੇ 150 ਦੇ ਲੱਗ ਜਾਣਗੀਆਂ, ਬਾਕੀ ਆਪਦੀ ਮਿਹਨਤ ਹੈ। 5, 6, 7 ਤੇ ਆਪਦੀ ਮਿਹਨਤ ਨਾਲ ਆਪਾਂ ਆਪਣਾ ਕਿੰਨਾ ਵੀ ਭਾਰਾ ਸੂਟ ਕਿੰਨਾ ਵੀ ਸੋਹਣਾ ਤਿਆਰ ਕਰ ਸਕਦੇ ਹਾਂ। ਇੱਕ ਸੂਟ ਆਪਾਂ ਹੋਰ ਵਰਕ ਕਰਿਆ ਸੀ, ਉਹ ਆਪਣਾ ਥੋੜ੍ਹਾ ਜਿਹਾ ਵਿਚਾਲੇ ਰਹਿ ਗਿਆ। ਉਹ ਨਾ ਐਂਕਰ ਰੈੱਡ ਕਲਰ ਦਾ ਧਾਗਾ ਲੱਗਿਆ ਸੀ, ਉਹ ਖਤਮ ਹੋ ਗਿਆ, ਮੁੜ ਕੇ ਆਪਣੇ ਤੋਂ ਆਇਆ ਨਹੀਂ, ਕੰਮਾਂ ਦਾ ਟਾਈਮ ਮੈਂ ਨਾ ਜਾਇਆ ਗਿਆ। ਤੇ ਆਪਾਂ ਸੋਚਿਆ ਵੀ ਚੱਲ ਇਹ ਸੂਟ ਉਹ ਥੋੜ੍ਹਾ ਜਿਹਾ ਵਿੱਚ ਰਹਿ ਗਿਆ ਸੀਗਾ, ਵੀ ਚੱਲ ਇਹ ਬਣਾ ਲੈਂਦੇ ਹਾਂ ਇਤਨੇ। ਆਪਾਂ ਸੋਹਣਾ ਸੂਟ ਦਿਖਾਉਣਾ ਨੇ ਪਹਿਲਾਂ ਜਿਹੜਾ ਆਪਾਂ ਵਰਕ ਕਰਿਆ। ਆਹ ਦੇਖੋ ਜੀ, ਮਹਿੰਦੀ ਕਲਰ ਦਾ ਸੂਟ ਹੈ ਇਹ। ਇਸ ਤਰ੍ਹਾਂ ਬਰੀਕ ਬਰੀਕ ਜਿਹਾ ਚੈੱਕ ਵਾਲਾ ਕੱਪੜਾ ਤੇ ਇਸ ਤਰ੍ਹਾਂ ਵਰਕ ਕਰਿਆ ਆਪਾਂ ਇਹਦੇ ਚਾਕਾਂ ਤੇ। ਇਹ ਵਾਲੇ ਫੁੱਲ ਇਸ ਤਰ੍ਹਾਂ ਪਾਏ ਨੇਗੇ ਤੇ ਇਹੀ ਦੋ ਬੂਟੇ ਆਪਾਂ ਪਾਏ ਨੇ ਇਹਦੇ ਬਾਹਾਂ ਤੇ ਇਹ ਵਾਲੇ। ਤੇ ਇੱਥੇ ਰੈੱਡ ਕਲਰ ਦਾ ਐਂਕਰ ਖਤਮ ਹੋ ਗਿਆ ਆਪਣਾ, ਐਂਕਰ ਵਾਲਾ ਲੱਗ ਰਿਹਾ ਇੱਧਰ, ਬਾਕੀ ਦਾ ਆਪਾਂ ਕਰਤਾ, ਬਸ ਕੱਲਾ ਰੈੱਡ ਰਹਿੰਦਾ ਇਹ ਚ ਪਾਉਣ ਵਾਲਾ। ਉਹ ਆਪਣੇ ਤੋਂ ਜਾਇਆ ਨਹੀਂ ਗਿਆ ਜੀ, ਕੰਮ ਦਾ ਟਾਈਮ ਹੈ, ਇੱਕ ਗਰਮੀ ਸੀਗੀ, ਬਸ ਐਂ ਹੋ ਗਿਆ ਵੀ ਚੱਲ 4 ਦਿਨ ਠਹਿਰ ਕੇ ਫਿਰ ਲੈ ਆਵਾਂਗੇ। ਉੱਪਰੋਂ ਜੀਰੀ ਲਾਉਣ ਲੱਗ ਗਏ। ਆਹ ਸੂਟ ਵਰਕ ਕਰਿਆ ਜੀ ਇੱਕ ਆਪਾਂ, ਤੇ ਬਾਕੀ ਆਪਾਂ ਇੱਕ ਇਹਦੇ ਨਾਲ ਆਹ ਸੂਟ ਲੈ ਕੇ ਆਂਦੇ, ਵੀ ਵਰਕ ਕਰਨ ਖਾਤਰ ਹੀ ਲੈ ਕੇ ਆਏ ਆ ਇਹ ਵਾਲਾ। ਇਹ ਵੀ ਖਾਦੀ ਚ ਹੈ ਜੀ ਕੱਪੜਾ, ਲਾਈਟ ਜਿਹਾ ਪਰਪਲ ਕਲਰ ਦਾ ਸੂਟ ਹੈ। ਤੇ ਆਹ ਦੇਖੋ ਜੀ ਕੱਪੜਾ ਇਹਦਾ ਖਾਦੀ ਚ ਹੈ। ਇਹ ਦੋ ਤਿੰਨ ਰੇਟਾਂ 'ਚ ਆਉਂਦਾ ਜੀ, ਮਹਿੰਗਾ ਸਸਤਾ, ਉਹ ਆਪਣੀ ਆਪਦੀ ਮਰਜ਼ੀ ਰਹਿੰਦੀ ਆਪਾਂ ਕਿਹੋ ਜਿਹਾ ਲੈਣਾ। ਇਸ ਤਰ੍ਹਾਂ ਖਾਦੀ ਦਾ ਕੱਪੜਾ ਹੈ, ਪਿਓਰ ਕਾਟਨ 'ਚ, ਗਰਮੀ 'ਚ ਪਾਉਣ ਵਾਲਾ ਕੱਪੜਾ ਜੀ, ਬਹੁਤ ਵਧੀਆ ਇਹ। ਇਹ ਵੀ ਆਪਾਂ ਵਰਕ ਕਰਾਂਗੇ ਸੂਟ।
ਤੇ ਇੱਕ ਆਹ ਸੂਟ ਹੈ ਇਹ ਜੀ। ਇਹ ਵਾਲਾ ਨਾ, ਇਹ ਵਾਲਾ ਕਲਰ ਬਹੁਤ ਪਸੰਦ ਆਇਆ ਸੀ, ਇਹ ਖਾਦੀ 'ਚ ਹੈ। ਇਹ ਆਪਾਂ ਨੂੰ 2 ਮੀਟਰ ਮਿਲ ਗਿਆ, ਪਰ ਇਹਦਾ ਨਾ ਆਪਣਾ ਵੱਡਾ ਹੈਗਾ ਵੀ ਆਪਣਾ ਬਰਸਿਰ ਦੀ ਕਮੀਜ਼ ਬਣ ਜੂਗੀ, 2 ਮੀਟਰ 'ਚ ਆਪਣੀ ਕਮੀਜ਼ ਬਣ ਜੂਗੀ। ਬਹੁਤ ਹੀ ਸੋਹਣਾ ਲੱਗਿਆ। ਇਸ ਨਾਲ ਨਾ ਇਹ ਕੈਮਰਿਕ ਦੀ ਸਲਵਾਰ ਆਪਾਂ ਇਸ ਤਰ੍ਹਾਂ ਦਾ ਕੰਟਰਾਸਟ ਬਣਾ ਲਿਆ ਵੀ ਸੋਹਣੀ ਲੱਗੂਗੀ, ਚੱਲ ਘਰੇ ਪਾਉਣ ਨੂੰ ਕੀ ਕਹਿੰਦਾ ਸੂਟ। ਇਹ ਵੀ ਆਪਾਂ ਵਰਕ ਕਰਾਂਗੇ ਸੂਟ, ਇਹ ਵੀ ਇਸ ਤਰ੍ਹਾਂ ਐਂਕਰ ਧਾਗੇ ਨਾਲ ਹੀ ਵਰਕ ਕਰਾਂਗੇ ਇਸ ਨੂੰ ਵੀ। ਤੇ ਇੱਕ ਇਹ ਵਾਲਾ ਆਪਾਂ ਨੂੰ ਪਸੰਦ ਆਇਆ ਸੀਗਾ, ਇਹ ਵੀ ਕਾਟਨ ਦਾ ਕਮੀਜ਼ ਦਾ ਕੱਪੜਾ ਹੈ। ਇਸ ਨਾਲ ਆਪਾਂ ਨੂੰ ਸਲਵਾਰ ਨਹੀਂ ਮਿਲੇਗੀ, ਕੱਪੜਾ ਹੈ ਨਹੀਂ ਸੀ ਨਾ, ਸੇਮ ਨਹੀਂ ਮਿਲਦੀ। ਉਹ ਗ੍ਰੀਨ ਮਿਲਿਆ ਉਹਨੂੰ ਸੀ, ਅਸੀਂ ਕਿਹਾ ਵੀ ਅਸੀਂ ਪਿੰਕ ਹੀ ਲੈਣੀ ਹੈ ਇਸ ਨਾਲ, ਵੀ ਗ੍ਰੀਨ ਨਹੀਂ ਲੈਣੀਗੀ, ਤਾਂ ਪਿੰਕ ਹੈ ਨਹੀਂ ਸੀ, ਇਸ ਕਰਕੇ ਅਸੀਂ ਕਿਹਾ ਵੀ ਫੇਰ ਚੱਲ ਜਿੱਦਣ ਫੇਰ ਆਏ ਫੇਰ ਮਿਲਾ ਕੇ ਲੈ ਜਾਵਾਂਗੇ ਸਲਵਾਰ। ਇੱਕ ਇਹ ਸੂਟ ਲੈ ਕੇ ਆਏ ਸੀ ਜੀ, ਮਸਟਰਡ ਜਿਹੇ ਕਲਰ ਦਾ ਸੂਟ ਹੈ ਤੇ ਇਸ ਨਾਲ ਇਹ ਸਲਵਾਰ ਹੈਗੀ। ਇਹ ਵੀ ਆਪਾਂ ਵਰਕ ਕਰਾਵਾਂਗੇ, ਸਲਵਾਰ ਮੂਹਰੀਆਂ ਤੇ ਵਰਕ ਕਰਵਾਵਾਂਗੇ। ਤੇ ਇਸ ਤਰ੍ਹਾਂ ਦਾ ਸੂਟ ਹੈ ਜੀ। ਇਸ ਦਾ ਵੀ ਪ੍ਰਿੰਟ ਸੋਹਣਾ ਲੱਗਿਆ, ਕਲਰ ਵੀ ਸੋਹਣਾ ਹੈ। ਇੱਕ ਇਹ ਆਪਾਂ ਘਰੇ ਪਾਉਣ ਨੂੰ ਲੈ ਕੇ ਆਏ ਹਾਂ ਜੀ ਸੂਟ, ਲਾਈਟ ਜਿਹਾ ਕਲਰ ਹੈ, ਲਾਈਟ ਕਲਰ ਜ਼ਿਆਦਾ ਪਸੰਦ ਆਉਂਦੇ ਨੇ ਗਰਮੀ 'ਚ, ਡਾਰਕ ਜਿਹਾ ਕਲਰ ਪੈਂਦਾ ਨਹੀਂਗਾ। ਤੇ ਚੁੰਨੀ ਆਪਾਂ ਲੈਣੀ ਹੋਈ ਆਪਾਂ ਇਸ ਨਾਲ ਨਾਭੀ ਲੈ ਲਾਂਗੇ, ਚੱਲ ਇਹ ਫਿਰ ਡਾਰਕ ਜਿਹਾ ਹੋ ਜਾਊਗਾ। ਇਹ ਵੀ ਵਧੀਆ ਕਾਟਨ ਦਾ ਸੂਟ ਹੈ, ਘਰੇ ਪਾਉਣ ਨੂੰ ਵੀ ਕੱਪੜਾ ਵਧੀਆ ਰਹਿੰਦਾ। ਜ਼ਿਆਦਾ ਡਾਰਕ ਜਿਹੇ ਘੱਟ ਹੀ ਪਸੰਦ ਆਉਂਦੇ, ਅਸੀਂ ਲਾਈਟ ਜਿਹੇ ਸੂਟ ਹੀ ਪਾਉਂਦੇ ਹਾਂ ਜ਼ਿਆਦਾ। ਡਾਰਕ ਜਿਹੇ ਹੁਣ ਪਾਏ ਆਪਦੇ ਆਪ ਨੂੰ ਵਧੀਆ ਲੱਗਦੇ ਕੁਛ ਗਰਮੀ 'ਚ ਨਹੀਂ, ਮਤਲਬ ਕੁਛ ਅਸੀਂ ਵੈਸੇ ਵੀ ਸਰਦੀ 'ਚ ਵੀ ਅਸੀਂ ਲਾਈਟ ਜਿਹੀ ਪਾਉਂਦੇ ਹਾਂ, ਜ਼ਿਆਦਾ ਡਾਰਕ ਕੱਪੜਾ ਅਸੀਂ ਨਹੀਂ ਪਾਉਂਦੇ ਗੇ। ਮੈਂ ਦੇਖੋ ਇੱਕ ਆਹ ਸੂਟ ਲੈ ਕੇ ਆਏ ਹਾਂ, ਇਸ ਤਰ੍ਹਾਂ ਇਸ ਦਾ ਗਲਾ ਬਣਿਆ ਹੋਇਆ ਕਮੀਜ਼ ਦਾ, ਸਲਵਾਰ ਨਾਲ ਦਾ ਕੱਪੜਾ ਲਾ ਕੇ ਗਲਾ ਬਣਾਇਆ ਹੋਇਆ ਹੈਗਾ। ਤੇ ਇਸ ਨਾਲ ਨਾਭੀ ਕਲਰ ਦੀ ਇਸ ਤਰ੍ਹਾਂ ਜੈਪੁਰੀ ਜਿਹੀ ਸਲਵਾਰ ਹੈ ਤੇ ਨਾਲ ਪਿਓਰ ਦਾ ਦੁਪੱਟਾ ਪ੍ਰਿੰਟ ਇਸ ਤਰ੍ਹਾਂ ਹੀ ਪਿਓਰ ਦਾ ਦੁਪੱਟਾ ਇਸ ਨਾਲ। ਇਹ ਵੀ ਲਾਈਟ ਜਿਹੇ ਕਲਰ 'ਚ ਹੀ ਆ ਗਿਆ, ਨਾਭੀ ਰੰਗ ਆ ਗਿਆ ਸਲਵਾਰ ਦਾ, ਤਾਂ ਕਮੀਜ਼ ਜਮੀ ਲਾਈਟ ਜਿਹਾ ਆ ਗਿਆ ਇਹ ਵੀ। ਬਸ ਸਲਵਾਰ ਦੇ ਕਲਰਾਂ ਦਾ ਫਰਕ ਸੀਗਾ, ਬਾਕੀ ਤਾਂ ਕਮੀਜ਼ ਦਾ ਕਲਰ ਤਾਂ ਸੇਮ ਹੀ ਸੀਗਾ, ਚਾਰ ਰੰਗ ਸੀਗੇ ਇਹ 'ਚ ਵੀ। ਇੱਕ, ਦੋ, ਹਜੇ ਇਹਦੇ ਨਾਲ ਹੀ ਸਲਵਾਰ ਨਹੀਂ ਆਈ, 3, 4, 5, 6 ਤੇ ਇਹ ਜਾਰਜਟ ਦੇ ਸਟੱਫ ਤੇ 7 ਤੇ ਦੋ ਬਣਨੇ ਦੇ ਰੱਖੇ ਨੇ, 8, 9, 9 ਸੂਟ ਲੈ ਕੇ ਆਏ ਜੀ ਆਪਾਂ 2 ਘੰਟਿਆਂ 'ਚ। 2 ਘੰਟੇ 9, ਕਿਉਂਕਿ ਕੋਈ ਕੱਪੜਾ ਨਹੀਂ ਰਿਹਾ ਸੀ। ਗਰਮੀ ਵਾਲੇ ਕੱਪੜੇ ਜ਼ਿਆਦਾ ਫਟਦੇ ਨੇਗੇ, ਜ਼ਿਆਦਾ ਖਰਾਬ ਹੋ ਜਾਂਦੇ, ਕਿਉਂ ਗਰਮੀ ਵਾਲਾ ਕੱਪੜਾ ਬਸ ਇੱਕ ਗਰਮੀ ਆਪਾਂ ਬਾਹਰ ਅੰਦਰ ਪਾ ਸਕਦੇ ਹਾਂ, ਦੂਸਰੀ ਗਰਮੀ ਤਾਂ ਫਿਰ ਉਹ ਰੰਗ ਜਿਹਾ ਉਹ ਹੋ ਜਾਂਦਾ ਇਸਦਾ, ਫਿਰ ਆਪਾਂ ਘਰੇ ਹੀ ਲਾ ਲੈਂਦੇ ਹਾਂ। ਹੁਣ ਕੋਈ ਕੱਪੜਾ ਇੰਨਾ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਇੰਨੇ ਕੁ ਸੂਟ ਬਣਾ ਲਏ ਹੁਣ ਵੀ ਕੁਛ ਤਰ੍ਹਾਂ ਨਾਲ ਵਰਕ ਕਰ ਲਾਂਗੇ ਤੇ ਕੁਛ ਆਹ ਪ੍ਰਿੰਟਡ ਲੈ ਲਏ, ਇਹਦੇ ਵੀ ਮੂਹਰੀ ਤੇ ਵਰਕ ਕਰਵਾਵਾਂਗੇ, ਇਸ ਦੇ ਵੀ, ਇਹਦੇ ਵੀ ਮੂਹਰੀ ਤੇ ਵਰਕ ਕਰਵਾਵਾਂਗੇ। ਇੱਕ ਆਹ ਬਣਿਆ ਹੋਇਆ ਲੈ ਲਿਆ ਇਸ ਤਰ੍ਹਾਂ, ਕੱਪੜੇ ਤਾਂ ਜਿੰਨੇ ਹੋਣ ਓਨੇ ਥੋੜ੍ਹੇ ਆ। ਜਦੋਂ ਆਪਾਂ ਕਿਤੇ ਜਾਣਾ ਹੁੰਦਾ, ਪਾਉਣਾ ਹੁੰਦਾ, ਆਪਾਂ ਨੂੰ ਐਂ ਹੁੰਦਾ ਵੀ ਆਪਣੇ ਕੋਲ ਕੋਈ ਕੱਪੜਾ ਹੀ ਨਹੀਂ ਹੈਗਾ। ਸਾਰਿਆਂ ਨਾਲ ਇਹੀ ਬਣਦੀ ਹੁੰਦੀ ਬਸ ਵੀ ਕੱਪ ਬੋਰਡ ਖੋਲਾਂਗੇ, ਦੇਖਾਂਗੇ, ਹਾਏ ਆਹ ਸੂਟ ਨਹੀਂ ਹੈਗਾ, ਆਹ ਸੂਟ ਨਹੀਂ, ਕੋਈ ਸੂਟ ਨਹੀਂ। ਨਾਲੇ ਇੰਨੇ ਸੂਟ ਪਏ ਹੁੰਦੇ ਨੇ, ਪਤਾ ਹੀ ਨਹੀਂ ਕੀ ਹੋ ਰਿਹਾ ਜੀ। ਸੂਟਾਂ ਨਾਲ ਹੀ ਨਹੀਂ ਲੋਟ ਆਉਂਦਾ ਕੰਮ, ਸੂਟਾਂ ਵਾਲਾ ਤਾਂ ਬਾਹਲਾ ਕੰਮ ਖਰਾਬ ਹੈ। ਔਰਤਾਂ ਦਾ ਤਾਂ ਬਾਹਲਾ ਜ਼ਿਆਦਾ ਕੰਮ ਖਰਾਬ ਹੈ ਸੂਟਾਂ ਵਾਲਾ। ਬੰਦੇ ਨੂੰ ਵਧੀਆ ਆਰਾਮਦਾਰੀ ਹੁੰਦੀ ਹੈ ਜੀ, ਇੱਕ ਚਿੱਟਾ ਪਜਾਮਾ ਕੁੜਤਾ ਸਮਾਓ, ਚਾਹੇ ਉਹ ਮਰਗਤ 'ਤੇ ਪਾਓ, ਚਾਹੇ ਉਹ ਵਿਆਹ 'ਚ ਪਾ ਲਓ, ਇੱਕੋ ਨਾ ਪਤਾ ਲੱਗੇ ਵੀ ਉਹੀ ਹੈ ਕਿ ਬਦਲਵਾਂ ਪਾ ਲਿਆ। ਤਿੰਨ, ਚਾਰ, ਛੇ, ਸੱਤ। ਇਹ ਆਪਾਂ ਬਣਾਉਣੇ ਆ ਜੀ ਹੁਣ ਮੈਂਗੋ ਸ਼ੇਕ। 4:30, 4:45 ਦਾ ਟਾਈਮ ਹੋ ਰਿਹਾ। ਮੈਂਗੋ ਸ਼ੇਕ ਬਣਾ ਕੇ ਫਿਰ ਆਪਾਂ ਜਾਵਾਂਗੇ ਜੀ ਡੰਗਰਾਂ ਕਣੀ, ਧਾਰਾਂ ਡੋਕੀ ਕੱਢਾਂਗੇ। ਜਦੋਂ ਸੂਟ ਬਣ ਗਿਆ, ਤੁਹਾਨੂੰ ਫਿਰ ਵੀ ਦਿਖਾਵਾਂਗੇ ਕਿਸ ਤਰ੍ਹਾਂ ਦਾ ਲੱਗੂ ਇਹ ਸੂਟ। ਸ਼ਾਮ ਟਾਈਮ ਆਪਾਂ ਮੈਂਗੋ ਸ਼ੇਕ ਬਣਾ ਦਿੰਦੇ ਹਾਂ ਜੀ ਬੱਚਿਆਂ ਨੂੰ, ਬਨਾਨਾ ਸ਼ੇਕ ਵੀ ਬਣਾ ਦਿੰਦੇ ਹਾਂ, ਬਨਾਨਾ ਹੋਵੇ ਜੇ, ਨਹੀਂ ਫਿਰ ਮੈਂਗੋ ਸ਼ੇਕ ਬਣਾ ਦਿੰਦੇ ਹਾਂ, ਕਿਉਂਕਿ ਸ਼ਾਮ ਦੇ ਟਾਈਮ ਭੁੱਖ ਲੱਗਦੇ ਨੇ, ਵੱਡੇ ਹੋ ਰਹੇ ਨੇ ਜੀ ਹੁਣ, ਭੁੱਖ ਲੱਗ ਜਾਂਦੀ ਹੈ ਬੱਚਿਆਂ ਨੂੰ। ਹੋਰ ਤਾਂ ਗਰਮੀ 'ਚ ਕੁਛ ਖਾਣ ਨੂੰ ਜੀ ਨਹੀਂ ਕਰਦਾ, ਤਲਿਆ ਫਲਿਆ ਕੁਛ ਵੀ। ਪਹਿਲਾਂ ਨਾਲੇ ਆਪਾਂ ਜੀ ਮੈਂਗੋ ਚੰਗੀ ਤਰ੍ਹਾਂ ਨਾ ਮੈਸ਼ ਕਰ ਲੈਂਦੇ ਆ ਇਹ 'ਚ ਪਾ ਕੇ, ਫਿਰ ਵੀ ਬੱਚੇ ਕਹਿਣਗੇ, ਹਾਏ ਇਹ ਮੂੰਹ 'ਚ ਆਈ ਜਾਂਦੇ ਨੇ, ਮੂੰਹ 'ਚ ਆਈ ਜਾਂਦੇ ਨੇ। ਪਤਾ ਨਹੀਂ ਕੀ ਅੱਜ ਕੱਲ੍ਹ ਦੇ ਜਵਾਕ ਕੁਛ ਨਹੀਂ ਖਾ ਕੇ ਰਾਜੀ ਹੈਗੇ। ਪਹਿਲਾਂ ਆਪਣੇ ਵਰਗੇ ਨੂੰ ਕੁਛ ਮਿਲ ਜਾਂਦਾ, ਆਪਾਂ ਤਾਂ ਖਾ ਕੇ ਪਰਾਂ ਕਰਦੇ ਸੀ, ਮਿਲਣਾ ਚਾਹੀਦਾ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਮਿਲਦਾ ਜ਼ਿਆਦਾ ਹੈ, ਖਾਂਦੇ ਘੱਟ ਨੇ। ਪਹਿਲਾਂ ਆਪਾਂ ਨੂੰ ਸਾਲ ਸਮਾਹੀ ਚੀਜ਼ ਮਿਲਿਆ ਕਰਦੀ, ਹੁਣ ਆਮ ਹੋਈ ਪਈ ਹੈ ਹਰੇਕ ਚੀਜ਼। ਡੰਗਰਾਂ ਨੂੰ ਪਾਣੀ ਆਪਾਂ ਪਿਆ ਆਏ ਸੀਗੇ ਜੀ, 4 ਵਜੇ ਪਿਆ ਦਿੰਦੇ ਹਾਂ ਕਿਉਂਕਿ ਗਰਮੀ ਬਹੁਤ ਹੈ। ਤੇ ਹੁਣ ਆਪਾਂ ਬਸ ਆਪਣਾ ਧਾਰਾਂ ਧਾਰਾਂ ਦਾ ਕੰਮ ਰਹਿ ਗਿਆ, ਧਾਰਾਂ ਕੱਢ ਕੇ ਆਪਾਂ ਗੱਦੇ ਲਾ ਆਵਾਂਗੇ ਮੱਝਾਂ ਥੱਲੇ ਤੇ ਆਪਣਾ ਪਸ਼ੂਆਂ ਦਾ ਸਾਰਾ ਕੰਮ ਨਿਬੜ ਜਾਊਗਾ।
ਹੁਣ ਹਰਾ ਚਾਰਾ ਹੋ ਗਿਆ ਜੀ ਆਪਣੇ, ਤੇ ਮੱਕੇ ਨਾਲ ਵੀ ਫਰਕ ਪੈ ਗਿਆ, ਹੁਣ ਸੰਨੀ ਸੁੰਨੀ ਘੱਟ ਹੋਣ ਲੱਗ ਗਈ, ਨੀਰਾ ਚਾਰਾ ਪਾਉਣਾ ਵੀ ਸੌਖਾ ਹੋ ਗਿਆ। ਨਾਲੇ ਮੈਸਾਂ ਦੇ ਦੁੱਧ ਦਾ ਵੀ ਫਰਕ ਪੈ ਗਿਆ ਜੀ, ਹੁਣ ਮੱਕੇ ਨਾਲ ਬਹੁਤ ਫਰਕ ਪੈਂਦਾ ਮੈਸਾਂ ਦੇ ਦੁੱਧ ਦਾ। ਆਪਾਂ ਸਬਜ਼ੀ ਬਣਾਉਣੇ ਜੀ ਚੌਲਿਆਂ ਦੀ। ਥੋੜ੍ਹੇ ਜਿਹੇ ਚੌਲੇ ਮਿਲ ਗਏ ਸੀ ਆਪਾਂ ਨੂੰ ਆਪਣੇ ਉਰੇ। ਸਬਜ਼ੀ ਸਾਰੀ ਲੋ ਕਰਕੇ ਸੁੱਕ ਗਈ ਸੀ, ਹੁਣ ਦੁਬਾਰਾ ਤੋਂ ਥੋੜ੍ਹੀ ਥੋੜ੍ਹੀ ਲੱਗਣ ਲੱਗੀ ਹੈਗੀ। ਪਹਿਲਾਂ ਤਾਂ ਬਾਹਲੀ ਗਰਮ ਲੋ ਚੱਲਦੀ ਸੀਗੀ, ਹੁਣ ਮਾੜੀ ਜਿਹੀ ਥੋੜ੍ਹਾ ਜਿਹਾ ਮੌਸਮ ਦਾ ਥੋੜ੍ਹਾ ਜਿਹਾ ਫਰਕ ਪੈ ਰਿਹਾ, ਪੈ ਤਾਂ ਰਿਹਾ, ਥੋੜ੍ਹਾ ਹੀ ਪਿਆ। ਪਰ ਊਂ ਤਾਂ ਐਂ ਲੱਗਦਾ ਸੀ ਅੱਜ ਮੀਂਹ ਆਊਗਾ, ਜਮਾਂ ਰੱਬ ਚੜ੍ਹ ਕੇ ਆ ਰਿਹਾ ਸੀ, ਜਮੀ ਐਨ ਝੁੱਕ ਕੇ ਮੁੜ ਗਿਆ ਰੱਬ ਜਮੀ। ਐਂ ਸੀ ਪਤਾ ਨਹੀਂ ਵੀ ਕਿੰਨਾ ਕੁ ਮੀਂਹ ਪਾਊਗਾ। ਸਵੇਰੇ ਸਵੇਰੇ ਰਾਤ ਹੀ ਆ ਗਈ ਸੀ ਹਨੇਰੀ ਜੀ, ਤਾਂ ਬੱਦਲਵਾਈ ਹੋ ਰਹੀ ਸੀ, ਐਂ ਸੀ ਮੀਂਹ ਆਊਗਾ ਆਊਗਾ, ਪਰ ਜਮੀ ਚਾਰ ਕਣੀਆਂ ਡੇਗ ਕੇ ਹੀ ਵਗ ਗਿਆ। ਇੱਕ ਮੀਂਹ ਪਾ ਦੇਣਾ ਰੱਬ, ਵਧੀਆ ਹੋ ਜੇ, ਨਾਲ ਤਾਂ ਠੰਡ ਹੋ ਜੇ, ਨਾਲੇ ਲੋਕੀ ਝੋਨੇ ਲਾਈ ਜਾਂਦੇ ਨੇ, ਝੋਨੇ ਚੱਲ ਪੈਣ ਸਾਰੇ। ਕੋਈ ਝੋਨਾ ਕਹਿੰਦਾ ਹੈ, ਕੋਈ ਜੀਰੀ ਕਹਿੰਦਾ ਹੈ। ਸਾਡੇ ਪੇਕਿਆਂ ਕਣੀ ਝੋਨਾ ਕਹਿੰਦੇ ਨੇ, ਇੱਥੇ ਜੀਰੀ ਕਹਿੰਦੇ ਨੇ। ਕਦੇ ਅਸੀਂ ਝੋਨਾ ਕਹਿ ਦਿੰਦੇ ਹਾਂ, ਕਦੇ ਅਸੀਂ ਜੀਰੀ ਕਹਿ ਦਿੰਦੇ ਹਾਂ। ਮਿਕਸ ਹੋ ਰਿਹਾ ਸਾਡਾ ਤਾਂ ਬੋਲੀ ਵੀ। ਉਰੇ ਕਹਿੰਦੇ ਨੇ ਜੀਰੀ, ਸਾਡੇ ਕਹਿੰਦੇ ਨੇ ਝੋਨਾ।
ਉੱਥੇ ਕਹਿੰਦੇ ਨੇ ਪਨੀਰੀ, ਇੱਥੇ ਕਹਿੰਦੇ ਨੇ ਪੋਧ।
ਹਾਂ, ਪੇਕਿਆਂ ਕਣੀ ਕਹਿੰਦੇ ਨੇ ਪਨੀਰੀ, ਇੱਥੇ ਕਹਿੰਦੇ ਨੇ ਪੋਧ। ਸਾਡੇ ਉਰੇ ਕਹਿੰਦੇ ਨੇ ਪੇਡੇ ਲਾਉਣੇ ਨੇ, ਜਦੋਂ ਆਪਾਂ ਵੀ ਉਹ ਉੱਡ ਜਾਂਦੇ ਨੇ ਦੇਖ ਵਿੱਚੋਂ, ਪੇਡੇ ਲਾਉਣੇ ਨੇ। ਤੇ ਉੱਥੇ ਕਹਿੰਦੇ ਨੇ ਚੋਬੇ ਲਾਉਣੇ ਨੇ, ਅਸੀਂ ਚੋਬੇ ਲਾਉਣੇ ਨੇ। ਇੰਨੀ ਬੋਲੀ ਦਾ ਫਰਕ ਹੈ। ਉਹ ਆਪਾਂ ਨਾ ਵਿੱਚ ਐਤਕੀ ਇਹ ਤਾਂ ਪਰ ਥੋੜ੍ਹਾ ਜਿਹਾ ਉਹ ਕਰਦੇ ਨੇ ਨਾ, ਉਹ 'ਚ ਹੈਗਾ, ਇਹ 'ਚ ਨਹੀਂ, ਇਹ 'ਚ ਹੈਗਾ ਜੀਰਾ ਤਾਂ। ਥੋੜ੍ਹਾ ਜਿਹਾ ਨਾ ਬਾਂਗਰ ਦੀ ਬੋਲੀ ਹੈ ਚੋਟੀਆਂ 'ਚ ਵੀ ਬਾਂਗਰੂ ਜਾਂ ਹੋਰ ਲੋਟ ਜੇ ਬੋਲਦੇ ਨੇ, ਮਾਰੇ ਧਾਰੇ ਬਾਹਲਾ ਕਰਦੇ ਨੇ। ਮਾਰੇ ਤੇਰੇ ਪੇ ਆਹ ਚੀਜ਼ ਹੈਗੀ ਹੈ, ਮੇਰੇ ਪੇ ਨਹੀਂ ਹੈਗੀ। ਆਪਾਂ ਕਹਿੰਦੇ ਹਾਂ ਜੀ ਤੇਰੇ ਕੋਲੇ ਆਹ ਚੀਜ਼ ਹੈਗੀ ਹੈ, ਇਹ ਕਹਿਣਗੇ ਤੇਰੇ ਪੇ ਹੈਗੀ ਹੈ। ਪਰ ਇਹਨਾਂ ਦੇ ਡੈਡੀ ਹੋਰੀ ਥੋੜ੍ਹਾ ਜਿਹਾ ਘੱਟ ਬੋਲਦੇ ਨੇ, ਕਿਉਂਕਿ ਪਹਿਲਾਂ ਮੇਰੀ ਦਾਦ ਸੱਸ ਤਾਂ ਸੀ ਬਾਂਗਰ ਦੇ ਹੀ ਬੋਲਦੀ, ਉਹ ਤਾਂ ਮਾਰੇ ਧਾਰੇ ਹੀ ਕਰਦੀ ਹੈ। ਤੇ ਜਿਹੜੀ ਮੇਰੀ ਸੱਸ ਹੈ ਦਾਤੇਵਾਸ ਦੀ, ਉਹ ਪੰਜਾਬੀ ਬੋਲਦੀ ਸੀ। ਅੱਗੇ ਫਿਰ ਅਸੀਂ ਵੀ ਪੰਜਾਬੀ ਬੋਲਣ ਵਾਲੀਆਂ ਆ ਗਈਆਂ, ਤਾਂ ਇਸ ਕਰਕੇ ਇਹ ਤਾਂ ਥੋੜ੍ਹੇ ਲੱਗ ਗਏ। ਥੋੜ੍ਹਾ ਜਿਹਾ ਮੇਰਾ ਦਿਓਰ ਥੋੜ੍ਹਾ ਜਿਹਾ ਵੱਧ ਬੋਲਦਾ, ਉਹ ਮਾਰੇ ਧਾਰੇ ਕਰਦਾ।
ਉਹ ਦਾਦੀ ਨੂੰ ਅੰਬੋ।
ਅੰਬੋ ਕਹਿੰਦੇ ਨੇ ਦਾਦੀ ਨੂੰ, ਅਸੀਂ ਕਹਿੰਦੇ ਬੇਬੇ ਕਹਿੰਦੇ, ਇਹ ਅੰਬੋ ਕਿਹਾ ਕਰਦੇ। ਅਸੀਂ ਮੰਮੀ, ਇਹ ਪਹਿਲਾਂ ਬੀਬੀ ਕਿਹਾ ਕਰਦੇ ਮੇਰੀ ਮੰਮੀ ਨੂੰ, ਅਸੀਂ ਮੰਮੀ ਕਹਿਣ ਲੱਗ ਗਏ ਤਾਂ ਸਾਡੀ ਮਗਰ ਬੀਬੀ ਮੰਮੀ ਕਹਿਣ ਲੱਗ ਗਏ। ਪਰ ਮੇਰਾ ਦਿਓਰ ਹਜੇ ਵੀ ਬੀਬੀ ਕਹਿੰਦਾ, ਬੀਬੀ, ਅੰਬੋ, ਬਾਬਾ। ਅਸੀਂ ਬਾਪੂ ਕਹਿੰਦੇ ਆ, ਬਾਬਾ ਕਹਿੰਦੇ। ਇਹਦੇ ਬਾਬਾ ਤਾਂ ਇਹ ਵੀ ਕਹਿੰਦੇ ਨੇ ਨਾ ਵੀ ਬਾਬਾ ਹੈ। ਗਰਮ ਹੋ ਗਿਆ, ਆਪਾਂ ਨਿਕਲ ਜਾਣ ਦੇ ਸੇਕ ਜਾ, ਕੜੱਤਣ ਨਿਕਲ ਜੂਗੀ ਸਰ੍ਹੋਂ ਦੇ ਤੇਲ ਦੀ। ਸਾਡੀ ਬੋਲੀ ਵੀ ਮਿਕਸ ਹੋ ਗਈ, ਵਿੱਚ ਹੀ ਅਸੀਂ ਇਹਨਾਂ ਵਾਂਗੂ ਬੋਲਣ ਲੱਗ ਗਏ, ਵਿੱਚ ਹੀ ਅਸੀਂ ਉੱਥੋਂ ਵਾਲੀ ਬੋਲੀ। ਉੱਥੋਂ ਵਾਲੀ ਸਮਾਂ ਦੀ ਘਟਦੀ ਜਾਂਦੀ ਹੈ, ਹੁਣ ਇੱਥੋਂ ਵਾਲੀ ਵੱਧਦੀ ਜਾਂਦੀ ਹੈ। ਜੀਰਾ ਪਾਤਾ ਜੀ ਆਪਾਂ।
ਪਾ ਦਾਂਗੇ ਆਪਾਂ ਪਿਆਜ਼। ਪਹਿਲਾਂ ਬਾਹਰ ਰੱਖਣ ਦੀ ਸਲਾਹ ਸੀ, ਚੁੱਲ੍ਹੇ ਤੇ ਬਣਾ ਲਾਂਗੇ ਸਬਜ਼ੀ, ਪਰ ਬਾਹਰ ਹਵਾ ਚੱਲ ਰਹੀ ਹੈ, ਹਵਾ ਲੱਗ ਜੇ ਫਿਰ ਚੁੱਲ੍ਹੇ ਤੇ। ਗੋਬਰ ਗੈਸ ਆਪਾਂ ਨਵਾਂ ਚੁੱਲ੍ਹਾ ਲਿਆਂਦਾ ਜੀ, ਗੋਬਰ ਗੈਸ ਵਾਲਾ ਸਟੀਲ ਦਾ ਲਿਆਂਦਾ ਇੱਕ ਇਹ, ਉਹ ਵੀ ਸਮਰਾ ਲਿਆਂਦਾ ਤੇ ਉਹ ਵੀ ਲਿਆ ਕੇ ਰੱਖ ਲਿਆ, ਕੋਈ ਕਈ ਵਾਰ ਖਰਾਬ ਹੋ ਜਾਂਦਾ, ਫਿਰ ਔਖੇ ਹੋ ਜਾਂਦੇ ਆ। ਅਸੀਂ ਇੱਕ ਮਹੀਨਾ ਔਖੇ ਹੋਏ ਜਮੀ, ਇੱਕ ਚੁੱਲ੍ਹਾ ਉਹਦਾ ਬੰਦ ਹੋ ਗਿਆ ਸੀਗਾ। ਹੁਣ ਉਹਦਾ ਸਾਰਾ ਬਸ ਬਾਡੀ ਤੋਂ ਉਹਦੀ ਉਹੀ ਰੱਖਤੀ, ਬਾਕੀ ਸਾਰਾ ਨਵਾਂ ਪਵਾਤਾ ਉਹਦਾ ਸਾਰਾ ਕੁਛ, ਬਸ ਇਕੱਲੀ ਬਾਡੀ ਬਾਡੀ ਉਹਦੀ ਰਹਿ ਗਈ। ਉਹ ਲੋਹੇ ਦਾ ਸੀਗਾ, ਇਹ ਹੁਣ ਸਟੀਲ ਦਾ ਲੈ ਕੇ ਆਂਦਾ।
ਟਮਾਟਰ ਕਿੰਨਾ ਭੁੰਨ
ਟਮਾਟਰ ਚੀਰ ਦਿੰਦੇ, ਟਮਾਟਰ ਤਾਂ ਹਜੇ ਠਹਿਰ ਕੇ ਪਊਗਾ। ਕਾਹਲੀ ਕਾਹਲੀ 'ਚ ਇੱਕ ਤਾਂ ਐ ਹੁੰਦਾ ਸੂਟ ਦਾ ਲਾਲਚ ਹੋ ਜਾਂਦਾ ਵੀ ਜੇ ਬਣ ਜੇ ਕੁਛ ਨਾ ਕੁਛ ਬਣ ਜੇ, ਹੁਣ ਲਾ ਰੱਖਿਆ। 2-3 ਦਿਨਾਂ ਤੋਂ ਅੱਜ ਹੀ ਸਟਾਰਟ ਕਰਿਆ ਸੀ, ਵਿਹਲੇ ਹੀ ਸੀਗੇ, ਜੀ ਨਹੀਂ ਕਰਿਆ ਜੀ। ਜਦੋਂ ਨਾ ਐਂ ਕੋਈ ਗੱਲ ਜੀ ਬਣ ਜੇ ਘਰ 'ਚ, ਫਿਰ ਐਂ ਜੀ ਨਹੀਂ ਕਰਦਾ ਕੁਛ ਕਰਨ ਨੂੰ। ਫਿਰ ਸੋਚਿਆ ਵੀ ਦਿਮਾਗ ਉੱਥੇ ਹੀ ਫਿਰ ਐਂ ਖਰਾਬ ਹੋਈ ਜਾਂਦਾ ਦਿਮਾਗ, ਉਹੀ ਗੱਲ ਦਿਮਾਗ 'ਚ ਆਈ ਜਾਂਦੀ ਹੈ ਵੀ ਕਿਸੇ ਪਾਸੇ ਦਿਮਾਗ ਨੂੰ ਲਾਈਏ ਫੇਰ ਹੈ। ਧਾਰਾਂ ਨੂੰ ਮਾੜਾ ਮਾੜਾ ਕਵੇਲਾ ਹੋ ਜਾਂਦਾ। ਸਮਾਂ ਦਿਨ ਵੱਡੇ ਨੇ, ਆਥਣੇ ਮਾੜੇ ਟਾਈਮ ਨਾਲ ਕੱਢਣੇ ਚਾਹੀਦੇ ਨੇ। ਅਸੀਂ ਸਵੇਰੇ ਮਾੜੇ ਟਾਈਮ ਨਾਲ ਨਿਕਲ ਜਾਂਦੇ ਨੇ, ਆਥਣੇ ਨਾ ਲਾਲਚ ਹੋ ਜਾਂਦਾ, ਆਹ ਕੰਮ ਆਹ ਕੰਮ ਕਰਦੇ ਕਰਦੇ 10 ਮਿੰਟ ਲੇਟ ਹੀ ਹੋ ਜਾਂਦੇ ਆ। ਚੌਲ ਥੋੜ੍ਹੀ ਸੀ ਨਾ, ਹੋਰ ਹੈ ਨਹੀਂ ਸੀਗੇ ਉਸ ਤਾਂ ਇਹਨਾਂ ਨੂੰ ਪਾਣੀ ਨਹੀਂ ਲੱਗਿਆ ਉਤਲਿਆਂ ਨੂੰ ਤਾਂ ਹਨਾ, ਕਿ ਪਾਤਾ ਸੀ ਪਾਣੀ ਕਿਸੇ ਨੇ ਖਾਲ ਚੋਂ?
ਜਿੱਦਣ ਕੈਲੀ ਗਿਆ ਕਿ ਨਹੀਂ ਪਾਇਆ, ਉਹ ਦਿਨ ਪਹਿਲਾਂ ਪਾ ਕੇ ਗਿਆ ਸੀ ਉਹ।
ਕੈਲੀ ਨੂੰ ਪਤਾ ਸੀ ਹੈਂ।
2 ਦਿਨ ਪਹਿਲਾਂ।
ਪਾਪੇ ਨੂੰ ਵੀ ਨੀ ਟਾਈਮ ਲੱਗਦਾ, ਕੀ ਕਰੇ, ਖੇਤੀ ਦੇ ਕੰਮ 'ਚ ਬਾਹਲੇ ਉਲਝੇ ਪਏ ਐ। ਕੰਮ ਉੱਪਰ ਦੀ ਹੋ ਰਿਹਾ, ਖੇਤੀ ਜ਼ਿਆਦੇ ਐ। ਇੱਕ 3-4 ਦਿਨ ਉਹਦੇ ਵਿਚਾਰੇ ਕਰਕੇ ਕੰਮ ਰਹਿ ਗਿਆ। ਨਾ ਤਾਂ ਕੰਮ ਕਰਨ ਨੂੰ ਇਹਨਾਂ ਦੇ ਜੀ ਕਰਿਆ, ਨਾ ਕਾਸੇ ਨੂੰ, ਨਾ ਸਰਿਆ ਕੰਮ ਕਰੇ ਬਿਨਾਂ, ਪਰ ਉਹ ਕੰਮ ਜਿਹਾ ਬਣਿਆ ਨਹੀਂ। ਅੱਜ ਕੋਈ ਹੋਰ ਆਇਆ ਜੀ ਬੰਦਾ, ਦੇਖੋ ਕਿਵੇਂ ਕੰਮ ਕਰੂਗਾ। ਲੱਗਦਾ ਤਾਂ ਵਧੀਆ ਸੀ, ਅੱਜ ਸਵੇਰੇ ਹੀ ਆਇਆ ਹੈਗਾ, ਪਾਸਲੇ ਪਿੰਡ ਤੋਂ ਪੁੱਛਿਆ।
ਇਹਨਾਂ ਨੂੰ ਮਾੜਾ ਜਿਹਾ ਬਣ ਜਾਣ ਦੇ। ਆਪਾਂ ਇਹ ਰਸ ਮਿੱਸੀ ਜਿਹੀ ਬਣਾਵਾਂਗੇ ਸਬਜ਼ੀ, ਇਸ ਕਰਕੇ ਮਾੜਾ ਨੂਣ ਮਿਰਚ ਤੇਜ਼ ਪਾ ਦਾਂਗੇ, ਸੁੱਕੀ ਨਹੀਂ ਬਣਾਉਂਦੇ। ਸਰਦਾ ਨਹੀਂ ਜੀ ਟੱਬਰ ਕਰਕੇ, ਕੀ ਕਰੀਏ। ਕੋਈ ਸਬਜ਼ੀ ਵਾਲਾ ਨਹੀਂ ਆਉਂਦਾ ਸਾਡੇ ਤਾਂ ਖੇਤ 'ਚ। ਪਤਾ ਨਹੀਂ ਉਹਨਾਂ ਨੂੰ ਆਇਆ ਸਬਜ਼ੀ ਵਾਲਿਆਂ ਨੂੰ ਵੀ ਖੇਤ ਵਾਲਿਆਂ ਦੇ ਆਪਦੀ ਸਬਜ਼ੀ ਹੁੰਦੀ ਹੈ, ਅਸੀਂ ਘੱਟ ਲੈਂਦੇ ਹਾਂ, ਇਸ ਕਰਕੇ ਕੋਈ ਆਉਂਦਾ ਨਹੀਂਗਾ। ਜਦੋਂ ਸਬਜ਼ੀ ਹੁੰਦੀ ਨਹੀਂ ਫਿਰ ਅਸੀਂ ਔਖੇ ਹੋ ਜਾਂਦੇ ਹਾਂ। ਜਮੀ ਕੋਈ ਵੀ ਨਹੀਂ ਗੇੜਾ ਮਾਰਦਾ ਗਾ ਵੀ ਖੇਤਾਂ ਵਾਲੇ ਕਿਹੜਾ ਸਬਜ਼ੀ ਨਹੀਂ ਖਾਂਦੇ ਗੇ। ਕਿ ਸਾਰਿਆਂ ਨੂੰ ਲੱਗੀ ਰਹਿੰਦੀ ਹੈ ਸਬਜ਼ੀ, ਜਿਹੜੇ ਲੰਘਦੇ ਨੇ ਸਬਜ਼ੀ ਵਾਲੇ। ਇੱਕ ਆਉਂਦਾ ਜੀ ਸਿੱਧਾ ਟੱਪ ਜਾਂਦਾ ਸੀ, ਉਹਨੇ ਡੈਕ ਲਾਇਆ ਹੁੰਦਾ, ਆਵਾਜ਼ ਵੀ ਨਹੀਂ ਸੁਣਦਾ ਸਾਡੀ। ਉਹਨੂੰ ਐ ਵੀ ਸਾਰੀ ਸਬਜ਼ੀ ਖੜੀ ਹੋਈ ਲੱਗਦੀ ਹੋਣੀ, ਪਰ ਉਹਨੂੰ ਕੀ ਪਤਾ ਵਿਚਾਰੇ ਨੂੰ ਵੀ ਇੱਥੇ ਕੁਛ ਲੱਗਦਾ ਨਹੀਂਗਾ। ਇੱਕ ਅੱਧਾ ਕੋਈ ਕੱਦੂ ਤੋਰੀ ਲੱਭ ਜਾਂਦੀ ਐ, ਐਂ ਮਿਕਸ ਜਿਹਾ ਕਰਕੇ ਬਣਾ ਲੈਂਦੇ ਆ। ਕਦੇ ਸੁੱਕੀ ਦਾਲ ਬਣਾ ਲੈਂਦੇ ਹਾਂ, ਕਦੇ ਸਬਜ਼ੀ ਬਣਾ ਲੈਂਦੇ ਹਾਂ, ਐਂ ਟਾਈਮ ਪਾਸ ਹੋਈ ਜਾਂਦਾ। ਆਹ ਲੱਭਿਆ ਕੱਦੂ, ਦੇਖੀ ਕਿਹੋ ਜਿਹੇ ਹੋ ਰਹੇ ਨੇ ਹੈਂ।
ਹੋਰ।
ਆਹ ਦੇਖੋ ਸਾਡਾ ਸਬਜ਼ੀ ਕੱਦੂ ਦੇਖੋ ਕਿਵੇਂ ਹੋ ਰਿਹਾ। ਤਿੰਨ ਤੋਰੀਆਂ, ਇਹ ਦੋ ਤੋਰੀਆਂ ਸਹੀ ਲੱਗਦਾ ਤਾਂ ਜਮੀ ਲੱਗੀ ਹੈ। ਜੇ ਇੱਕ ਕੱਦੂ ਹੋਰ ਮਿਲ ਜੇ ਵਿੱਚ ਰਲ ਮਿਲ ਕੇ ਫਿਰ ਤਾਂ ਬਣ ਜੇ, ਹੋ ਜੇ ਟਾਈਮ ਪਾਸ। ਤੋਰੀਆਂ ਹੈ ਨਹੀਂ ਸੀ ਹੋਰ, ਇਹੋ ਜਿਹੀਆਂ ਹੋਣ ਤੋਰੀਆਂ ਤਾਂ ਹੈ।
ਇੱਧਰ
ਕਿੰਨੀ ਸੋਹਣੀ ਤੋਰੀ ਹੈ, ਐਨੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ।
ਇੱਧਰ ਤਾਂ ਹੁਣ ਵਾਧੂ ਬੱਲ ਹੋ ਗਈਆਂ।
ਹੂੰ।
ਬਿਮਾਰਾ ਚੌਲਾ ਵਾਧੂ ਹੋ ਗਏ ਹੁਣ ਤਾਂ ਆਪਣੇ।
ਹੋ ਗਏ।
ਲਾ ਗਿਆ ਵਿਚਾਰਾ।
ਮੈਂ ਤਾਂ ਗਈ ਹੋਈ ਨਹੀਂ ਇੱਧਰ।
ਲਾਊ ਕੋਈ, ਖਾਊ ਕੋਈ, ਦੇਖ ਲਿਆ ਉਹ।
ਇਹ ਤਾਂ ਕੀ ਪਤਾ ਹੈ, ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੋਇਆ, ਕਿਹਨੇ ਖਾਣਾ ਹੈ, ਕਿਹਨੇ ਕੁਛ ਕਰਨਾ ਹੈ। ਉਹਦੀ ਵਿਚਾਰੇ ਦੀ ਇੱਕ ਮਹੀਨਾ ਆਪਣੇ ਘਰ ਰੋਟੀ ਲਿਖੀ ਹੋਈ ਸੀਗੀ, ਉਹ ਤੋਂ ਬਾਅਦ ਇਹਨੇ ਖਾਣੀ ਸੀ। ਦੇਖ ਲੈ ਕਿੱਥੋਂ ਬੱਲਰਿਆਂ ਦਾ। ਸਵੇਰ ਨੂੰ ਨਾ ਸਰਿਆ ਕੜ੍ਹੀ ਬਣਾ ਲਾਂਗੇ। ਅਸੀਂ ਤਾਂ ਕੜ੍ਹੀ ਖਾ ਲੈਂਦੇ ਹਾਂ ਜੀ, ਬੱਚਿਆਂ ਦੇ ਡੈਡੀ ਨਹੀਂ ਖਾਂਦੇ ਕੜ੍ਹੀ, ਮੰਮੀ ਪਾਪਾ ਖਾ ਲੈਂਦੇ ਨੇ, ਅਸੀਂ ਖਾ ਲੈਂਦੇ ਹਾਂ। ਉਹਨਾਂ ਨੂੰ ਸਬਜ਼ੀ ਰੱਖ ਦਾਂਗੇ ਇਹਦੇ ਚੋਂ, ਆਪ ਕੜ੍ਹੀ ਕਰ ਲਾਂਗੇ। ਉਹ ਤਾਂ ਜਮੀ ਨਹੀਂ ਕੜ੍ਹੀ ਖਾਂਦੇ, ਜਮੀ ਕਾਹਤੋਂ ਨਾ ਅਚਾਰ ਨਾਲ ਚਟਨੀ ਨਾਲ ਰੋਟੀ ਖਾ ਲੈਣਗੇ, ਪਰ ਉਹ ਕੜ੍ਹੀ ਨਹੀਂ ਖਾਂਦੇ। ਵੀ ਤੁਸੀਂ ਖਾ ਕੇ ਤਾਂ ਦੇਖੋ ਵੀ ਟੇਸਟੀ ਹੈ ਕੀ ਚੀਜ਼ ਕੀ। ਐਂ ਸਾਡਾ ਇੱਕ ਮੁੰਡਾ, ਉਹ ਵੀ ਐਂ ਕਰਦਾ, ਚੀਜ਼ ਖਾ ਕੇ ਨਹੀਂ ਦੇਖਦਾ, ਬਸ ਜਿਹੜੀ ਨਹੀਂ ਖਾਣੀ ਕਹਿ ਦੂਗਾ ਨਾ ਬਸ ਇਹ ਤਾਂ ਮੈਂ ਖਾਣੀ ਹੀ ਨਹੀਂ। ਵੀ ਖਾ ਕੇ, ਹਾਂ ਵੀ ਖਾ ਕੇ ਹੀ ਪਤਾ ਲੱਗਦਾ ਵੀ ਚੀਜ਼ ਕਿਹੋ ਜਿਹੀ ਬਣੀ ਹੈ, ਬਿਨਾਂ ਖਾਧੇ ਕੀ ਪਤਾ ਲੱਗਦਾ ਆਪਾਂ ਨੂੰ ਵੀ ਕੀ ਚੀਜ਼ ਕਿਹੋ ਜਿਹੀ ਬਣੀ ਹੈਗੀ।
ਆਲੂ ਪਕੌੜੀਆਂ ਤੇ ਸਬਜ਼ੀ ਨਹੀਂ ਖਾਵੇ।
ਪਹਿਲਾਂ ਹੀ ਕਹਿ ਦੇਣਗੇ ਆਹ ਚੀਜ਼ ਤਾਂ ਵਧੀਆ ਹੀ ਨਹੀਂ, ਬਸ ਖਾ ਕੇ ਪਤਾ ਲੱਗਦਾ ਹਰੇਕ ਚੀਜ਼ ਦਾ। ਜਾਂ ਪਾ ਦਾਂਗੇ ਥੋੜ੍ਹਾ ਜਿਹਾ ਜੀ ਪਾਣੀ।
ਆਪਾਂ ਕੱਢ ਲੈਂਦੇ ਧਾਰਾਂ ਡੋਕੀ ਹੁਣ। ਚਲੋ, ਸਬਜ਼ੀ ਆਪਣੀ ਬਣ ਗਈ ਹੈ ਜੀ। ਇੰਨਾ ਕੁ ਆਪਾਂ 'ਚ ਗਰਮ ਮਸਾਲਾ ਪਾ ਦਾਂਗੇ। ਗਰਮੀ ਕਰਕੇ ਗਰਮ ਮਸਾਲਾ ਬਿਲਕੁਲ ਥੋੜਾ ਪਾਇਆ ਆਪਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਫਿਰ ਨਾ ਕਾਲਜਾ ਜਿਹਾ ਮੁੱਚਣ ਲੱਗ ਜਾਂਦਾ ਜ਼ਿਆਦਾ ਮਸਾਲਿਆਂ ਨਾਲ। ਐ ਇੰਨੀ ਕੁ ਰਸ ਮਿੱਸੀ ਸਬਜ਼ੀ ਬਣਾਵਾਂਗੇ ਆਪਾਂ, ਐਂ ਤਰੀ ਜਿਹੀ ਵਾਲੀ। ਜ਼ਿਆਦਾ ਸੁੱਕੀ ਸਬਜ਼ੀ ਚੌਲਾਂ ਦੀ ਪਸੰਦ ਵੀ ਨਹੀਂ ਹੈਗੀ, ਵਧੀਆ ਨੀ ਲੱਗਦੀ ਜ਼ਿਆਦਾ ਸੁੱਕੀ, ਤਾਂ ਤਰੀ ਜਿਹੀ ਵਾਲੀ ਲੰਘ ਜਾਂਦੀ ਹੈ। ਗਰਮੀ 'ਚ ਸੁੱਕੀ ਸਬਜ਼ੀ ਬਹੁਤ ਘੱਟ ਵਧੀਆ ਲੱਗਦੀ ਹੈ। ਹੁਣ ਦੀ ਗਰਮੀ 'ਚ ਸੁੱਕੀ ਸਬਜ਼ੀ ਨੇ ਭਿੰਡੀਆਂ ਵੀ ਸੁੱਕੀਆਂ, ਸੁੱਕੀ ਸਬਜ਼ੀ ਬਣਦੀ ਭਿੰਡੀਆਂ ਦੀ, ਕਰੇਲਿਆਂ ਦੀ। ਗਰਮੀ 'ਚ ਆਉਂਦੀ ਹੈ ਸਬਜ਼ੀ, ਖਾਣ ਨਾਲ ਫਿਰ ਐਸਿਡਿਟੀ ਹੋ ਜਾਂਦੀ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਨਾਲ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.